ਇਹ ਇਹਨਾਂ ਨੂੰ ਉੱਥੇ ਪੇਕੇ ਤੋਂ ਹੋਈ ਸੀ, ਇਹਨਾਂ ਨੂੰ ਬੁਖਾਰ ਬੁਖੂਰ ਆਇਆ ਸੀ ਤੇ ਟੀਕਾ ਲਾਇਆ ਤੇ ਲੱਤ ਖਲੋ ਗਈ।
ਕੋਈ ਹੋਰ ਕਾਰੋਬਾਰ ਹੈ ਇਸ ਤੋਂ ਇਲਾਵਾ?
ਹੋਰ ਕਾਰੋਬਾਰ ਹੈ ਹੀ ਨਹੀਂ ਤੇ ਨਾ ਕਰ ਸਕਦੇ ਹੋਰ ਤੇ ਇਹੀ ਹੈ, ਬੈਠ ਕੇ ਕੰਮ ਕਰ ਸਕਨੇ ਹਾਂ। ਬਸ ਇਕੱਲੀ ਪਿਲਸਣ ਤੇ ਗੁਜ਼ਾਰਾ ਕਰੀਦੀ ਜਾਂ ਮਾੜੇ ਮੋਟੇ ਕੱਪੜੇ ਸੀ ਲਈਦੇ ਨੇ। ਕਦੀ ਆਏ ਪੈਸੇ, ਕਦੀ ਨਾ ਆਏ, ਕਦੀ ਹਫਤਾ ਹਫਤਾ ਨਹੀਂ ਪੈਸੇ ਆਉਂਦੇ। ਐਵੇਂ ਗੁਜ਼ਾਰਾ ਕਰ ਕੁਰ ਲਈਦਾ।
ਤੇ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਆ। ਬਾਈ ਭਾਵੁਕ ਹੋ ਗਿਆ, ਅੱਖਾਂ ਵਿੱਚ ਹੰਝੂ ਜਿਹੜੇ ਆ ਉਹ ਨਿਕਲ ਆਏ ਆ। ਕਿੰਨਾ ਕੁ ਔਖਾ ਹੋ ਜਾਂਦਾ ਬੱਚਿਆਂ ਨੂੰ ਵੀ ਸਾਂਭਣਾ, ਘਰ ਦਾ ਹੀ ਬਹੁਤ ਕੰਮ ਹੁੰਦਾ ਜਿਹੜਾ ਕਰਨ ਵਾਲਾ ਹੁੰਦਾ, ਤਾਂ ਫਿਰ ਕਿੱਦਾਂ ਕਰਦੇ ਹੋ ਤੁਸੀਂ?
ਕਰ ਲਈਦਾ ਜਿੰਨਾ ਹੋ ਜਾਵੇ। ਕਦੀ ਬੋਖਰ ਲਾ ਲਈ ਫੱਟੀਆਂ ਤੇ, ਕਦੀ ਪਾਣੀ ਲੈਣ ਦਾ ਸਾਈਕਲ ਹੀ ਜਿਹੜੀ ਮਿਲੀ ਆ, ਤੇ ਕਦੀ ਕੱਪੜੇ ਧੋ ਲਿਆਂਦੇ, ਕਦੀ ਬੱਚੇ ਨੂੰ ਸੰਭਾਲ ਲਿਆ।
ਹੁਣ ਅੱਗਾ ਮੇਰੀ ਅੱਗੇ ਅੱਖ ਵੀ ਨਹੀਂ ਕੰਮ ਕਰਦੀ, ਦੋਨਾਂ ਅੱਖਾਂ 'ਚ ਲੈਂਸ ਪਾਇਆ ਹੈ। ਅੱਛਾ। ਕੀ ਪਤਾ ਕਦੋਂ ਹੀ ਨਿਗਾਹ ਬਹਿ ਸਕਦੀ ਹੈ ਤੇ ਕੰਮ ਇਹ ਰੁਕ ਸਕਦਾ, ਸਿਲਾਈ ਵਾਲਾ ਕੰਮ ਰੁਕ ਸਕਦਾ ਹੈ। ਤੇ ਫਿਰ ਅਸੀਂ ਕਿੱਥੇ ਜਾਵਾਂਗੇ?
ਅੱਜ ਤੁਹਾਨੂੰ ਇੱਕ ਐਸੇ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ ਜੋ ਦੋਨੋਂ ਪਤੀ ਪਤਨੀ ਅੰਗਹੀਣ ਹੈ। ਘਰ ਵਿੱਚ ਅੱਤ ਦੀ ਗਰੀਬੀ ਆ, ਰੋਟੀ ਦੇ ਵੀ ਲਾਲੇ ਪਏ ਹੋਏ ਆ, ਕਿਸੇ ਟਾਈਮ ਰੋਟੀ ਵੀ ਜਿਹੜੀ ਆ ਉਹ ਨਹੀਂ ਜੁੜਦੀ। ਫਿਰ ਵੀ ਉਸ ਪਰਿਵਾਰ ਨੇ ਹੌਸਲਾ ਜਿਹੜਾ ਉਹ ਨਹੀਂ ਹਾਰਿਆ, ਤਾਂ ਘਰੇ ਸਿਲਾਈ ਕਰਕੇ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਦੋਨੋਂ ਪਤੀ ਪਤਨੀ ਚਲਾ ਰਹੇ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਘਰ ਦੀਆਂ ਹਨ ਜਿੱਥੇ ਉਹ ਦੋਨੇ ਮੀਆਂ ਬੀਵੀ ਰਹਿੰਦੇ ਆ। ਤਾਂ ਅੰਦਰ ਦੀ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਆ ਇਸ ਘਰ ਦੇ। ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਥੱਲੋਂ ਸਪੋਰਟਾਂ ਦੇ ਕੇ ਛੱਤ ਜਿਹੜੀ ਆ ਉਹ ਖੜਾਈ ਹੋਈ ਆ। ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਪਰਿਵਾਰ ਨੇ ਦੱਸਿਆ ਕਿ ਜਦੋਂ ਵੀ ਮੀਂਹ ਆਉਂਦਾ ਤਾਂ ਉਹਨਾਂ ਨੂੰ ਡਰ ਬਣ ਜਾਂਦਾ ਕਿ ਕਿਸੇ ਟਾਈਮ ਵੀ ਛੱਤ ਜਿਹੜੀ ਆ ਉਹ ਕਿਤੇ ਡਿੱਗ ਨਾ ਪਵੇ। ਛੋਟੇ ਛੋਟੇ ਬੱਚੇ ਜਿਹੜੇ ਆ ਉਹ ਛੱਤ ਥੱਲੇ ਪਏ ਹੁੰਦੇ ਆ। ਤਾਂ ਅੱਜ ਕੱਲ੍ਹ ਮੀਂਹਾਂ ਦਾ ਮੌਸਮ ਆ, ਤਾਂ ਲਗਾਤਾਰ ਹੀ ਬਰਸਾਤਾਂ ਜਿਹੜੀਆਂ ਉਹ ਹੋ ਰਹੀਆਂ। ਤਾਂ ਤੁਸੀਂ ਦੇਖ ਸਕਦੇ ਹੋ ਕਿਹੋ ਜਿਹੇ ਹਾਲਾਤਾਂ ਵਿੱਚ ਪਰਿਵਾਰ ਜਿਹੜਾ ਉਹ ਰਹਿਣ ਲਈ ਮਜਬੂਰ ਆ। ਕਾਨਿਆਂ ਵਾਲੀ ਛੱਤ ਆ ਜੋ ਕਿਸੇ ਟਾਈਮ ਵੀ ਡਿੱਗ ਸਕਦੀ ਆ। ਕੱਚਾ ਮਕਾਨ ਆ ਜੋ ਬਰਸਾਤਾਂ ਦੇ ਨਾਲ ਖੁਰਦਾ ਜਾ ਰਿਹਾ। ਤਾਂ ਘਰ ਦੇ ਹਾਲਾਤ ਜਿਹੜੇ ਆ ਉਹ ਬਹੁਤ ਨਾਜ਼ੁਕ ਆ। ਤਾਂ ਇੱਧਰ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ, ਜਿੱਥੇ ਉਹ ਦੋਨੋਂ ਪਤੀ ਪਤਨੀ ਬੈਠ ਕੇ ਦਰਜੀ ਦਾ ਕੰਮ ਕਰਦੇ ਆ ਤੇ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਉਹ ਚਲਾਉਂਦੇ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਵਿਅਕਤੀ ਹੈ ਜੋ ਲੱਤਾਂ ਤੋਂ ਅਪਾਹਜ ਹੈ ਤੇ ਇੱਧਰ ਉਸ ਦੀ ਪਤਨੀ ਜਿਹੜੀ ਹੈ ਉਹ ਬੈਠੀ ਹੋਈ ਹੈ ਤੇ ਇਹ ਵੀ 100% ਅੰਗਹੀਣ ਹੈ, ਜੋ ਫੱਟੀਆਂ ਦੇ ਨਾਲ ਰੁੜ ਕੇ ਘਰ ਦਾ ਕੰਮਕਾਰ ਜਿਹੜਾ ਉਹ ਕਰਦੀ ਆ। ਤਾਂ ਇੱਧਰਲੇ ਕਮਰੇ ਦੀ ਵੀ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇਸ ਕਮਰੇ ਤੇ ਵੀ ਜਿਹੜੇ ਕਾਨਿਆਂ ਦੀ ਛੱਤ ਜਿਹੜੀ ਆ ਉਹ ਪਈ ਹੋਈ ਆ, ਜਾਲੇ ਜਿਹੜੇ ਲੱਗੇ ਹੋਏ ਆ, ਕੱਚਾ ਮਕਾਨ ਆ। ਤਾਂ ਬਰਸਾਤਾਂ ਦੇ ਦਿਨਾਂ ਵਿੱਚ ਪਰਿਵਾਰ ਨੂੰ ਡਰ ਬਣਿਆ ਰਹਿੰਦਾ ਕਿ ਕਿਸੇ ਟਾਈਮ ਵੀ ਮਕਾਨ ਜਿਹੜਾ ਉਹ ਡਿੱਗ ਨਾ ਪਵੇ। ਤਾਂ ਸਾਡੇ ਨਾਲ ਪਰਿਵਾਰ ਵੀ ਮੌਜੂਦ ਆ, ਗੱਲਬਾਤ ਵੀ ਕਰ ਲੈਂਦੇ ਆ ਕਿ ਕਿਹੋ ਜਿਹੇ ਹਾਲਾਤਾਂ ਵਿੱਚ ਉਹਨਾਂ ਨੂੰ ਗੁਜ਼ਰਨਾ ਪੈ ਰਿਹਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਵਜ਼ੀਰ ਸਿੰਘ।
ਵਜ਼ੀਰ ਸਿੰਘ ਜੀ, ਬਚਪਨ ਤੋਂ ਹੀ ਇਦਾਂ ਤੁਸੀਂ?
ਹਾਂਜੀ, ਬਚਪਨ ਤੋਂ।
ਤੇ ਤੁਹਾਡੀ ਪਤਨੀ?
ਇਹ ਇਹਨਾਂ ਉੱਥੇ ਪੇਕੇ ਤੋਂ ਹੋਈ ਸੀ, ਇਹਨਾਂ ਨੂੰ ਬੁਖਾਰ ਬੁਖੂਰ ਆਇਆ ਸੀ ਤੇ ਟੀਕਾ ਲਾਇਆ ਤੇ ਲੱਤ ਖਲੋ ਗਈ ਸਾਰੀ।
ਹੋਰ ਪਰਿਵਾਰ ਵਿੱਚ ਕੌਣ ਕੌਣ ਆ?
ਹੋਰ ਇੱਕ ਸਾਡੀ ਛੋਟੀ ਬੇਟੀ ਹੈ 4 ਕੁ ਸਾਲ ਦੀ।
ਤੇ ਕੋਈ ਹੋਰ ਕਾਰੋਬਾਰ ਹੈ ਇਸ ਤੋਂ ਇਲਾਵਾ?
ਹੋਰ ਕਾਰੋਬਾਰ ਹੈ ਹੀ ਨਹੀਂ ਤੇ ਨਾ ਕਰ ਸਕਦੇ ਹੋਰ ਕੋਈ, ਇਹੀ ਹੈ ਬੈਠ ਕੇ ਕੰਮ ਕਰ ਸਕਨੇ ਹਾਂ। ਤੁਰ ਕੇ ਕੋਈ ਕੰਮ ਹੁੰਦਾ ਨਹੀਂ।
ਫਿਰ ਘਰ ਦਾ ਗੁਜ਼ਾਰਾ ਹੋ ਜਾਂਦਾ ਇੰਨੇ ਵਿੱਚ?
ਔਖਾ ਹੀ ਹੈ, ਕਰਨਾ ਹੀ ਪੈਂਦਾ ਔਖਾ ਸੌਖਾ। ਕਿਵੇਂ ਨਾ ਕਿਵੇਂ ਕਰਨਾ ਹੀ ਪੈਂਦਾ ਹੈਗਾ। ਹੁਣ ਕਿਤੇ ਤੇ ਜਾ ਨਹੀਂ ਸਕਦੇ, ਕਿਤੇ ਜਾਈਏ ਤਾਂ ਉਹ ਮੀਂਹ ਬਾਰਿਸ਼ ਪਈ ਹੁੰਦੀ, ਉਹ ਰਾਹ 'ਚ ਅਸੀਂ ਊਂ ਡਿੱਗ ਡੁੱਗ ਪਈਦਾ ਫਿਰ। ਇੱਥੇ ਗੁਜ਼ਾਰਾ ਕਰੀਦਾ, ਇੱਥੇ ਜੇ ਕੋਈ ਆ ਗਿਆ ਤਾਂ ਖਾ ਲਈਦਾ, ਨਹੀਂ ਤਾਂ ਵੈਸੇ ਗੁਜ਼ਾਰਾ ਚੱਲ ਕਰ ਲਈਦਾ।
ਕੋਈ ਸਰਕਾਰੀ ਸਹੂਲਤ ਮਿਲਦੀ ਹੈ?
ਸਰਕਾਰੀ ਆ ਪੈਨਸ਼ਨ ਮਿਲਦੀ ਹੈ, ਇਹਦੇ ਨਾਲ ਗੁਜ਼ਾਰਾ ਨਹੀਂ, ਨਾ ਘੱਟ ਮਿਲਦੀ ਹੈ। ਨਾ ਸਾਡਾ ਕੋਲ ਮੀਟਰ ਹੈਗਾ, ਉਹ ਕਈ ਵਾਰ ਅਸੀਂ ਮੰਗ ਮੁੰਗ ਕੇ ਲਾਈਟ ਲਾਈ ਦੀ ਕਿਦੋਂ ਲੱਗੀ ਹੈ। ਮੀਟਰ ਹੈਗਾ ਸੀ, ਉਹ ਸਾਡਾ ਚੋਰੀ ਹੋ ਗਿਆ, ਤੋਂ ਪਤਾ ਹੀ ਨਹੀਂ ਲੱਗਾ ਕੌਣ ਲੈ ਗਿਆ ਲਾਹ ਕੇ। ਤਾਂ ਮੀਟਰ ਬੜੀ ਦੂਰ ਸੀ ਤੇ ਉਹ ਵੀ ਬਿੱਲ ਤਾਰਦੇ ਸੀ। ਹੁਣ ਅਸਾਂ ਹੀ ਕਹਿੰਦੇ ਸਾਨੂੰ ਇਸੇ ਕੋਟੇ 'ਚ ਮੀਟਰ ਲਾਇਆ ਜਾਵੇ, ਸਾਡੇ ਦਾਣੇ ਵੀ ਇਸੇ ਕੋਟੇ 'ਚ ਆ ਜਾਣ, ਕੋਈ ਪੈਨਸ਼ਨ ਵੀ ਵਧਾਈ ਜਾਵੇ ਇਸੇ ਕੋਟੇ 'ਚ।
ਜਿੱਦਾਂ ਘਰ ਤੁਹਾਡਾ ਸਾਰਾ ਉੱਪਰਲਾ ਕਮਰਾ ਵੀ ਸਾਰਾ ਕੱਚਾ, ਤਾਂ ਇਹ ਵੀ ਕੱਚਾ, ਕਾਨਿਆਂ ਵਾਲੀ ਛੱਤ ਜਿਹੜੀ ਪਈ ਹੋਈ ਹੈ, ਲਗਾਤਾਰ ਬਰਸਾਤਾਂ ਹੋ ਰਹੀਆਂ, ਡਰ ਨਹੀਂ ਲੱਗਦਾ ਕਿ ਕਿਸੇ ਟਾਈਮ ਕੋਈ
ਇੱਕ ਤਾਂ ਜ਼ਿਆਦਾ ਹੀ ਖਰਾਬ ਹੋ ਤਾਂ ਡਿੱਗਣ ਵਾਲਾ, ਚੀਰੇ ਪੈ ਖਲੋ ਤਾਂ ਡਰ ਲੱਗਦਾ। ਫਿਰ ਇੱਧਰ ਅਸੀਂ ਨਾਲ ਹੀ ਸਪੋਰਟ ਲਾਈ ਹੈ ਪੱਕੇ ਇੱਟਾਂ ਦੀ। ਉਹ ਮਗਰੋਂ ਵੀ ਸਪੋਰਟ ਲਾਣੀ ਹੈ, ਇਸ ਮਗਰੋਂ ਤਾਂ ਬਿਲਕੁਲ ਬੇਕਾਰ ਹੈਗਾ ਨਾ। ਉਧਰ ਤਾਂ ਹੁਣ ਸਪੋਰਟ ਹੁਣ ਕੰਮ ਨਾਲ ਹੀ ਲੱਗਦੀ, ਸਾਡੇ ਕੋਲ ਤਾਂ ਹੁੰਦੀ ਨਹੀਂ, ਬੰਦਾ ਬੰਦੇ ਬੁਲਾ ਬਲੂ ਕੇ ਕਰਾਵੇ ਕੰਮ ਕੋਈ।
ਪਿਛਲੇ ਸਰਕਾਰਾਂ ਕਹਿੰਦੀਆਂ ਸੀ ਕਿ ਗਰੀਬਾਂ ਨੂੰ 5-5 ਮਰਲੇ ਦੇ ਪਲਾਟ ਦਿੱਤੇ ਗਏ ਆ, ਜਿਨ੍ਹਾਂ ਦੇ ਕੱਚੇ ਮਕਾਨ ਸੀ ਉਹਨਾਂ ਨੂੰ ਪੱਕੇ ਬਣਾ ਕੇ ਦਿੱਤੇ ਗਏ। ਤੁਸੀਂ ਕੋਈ ਫਾਰਮ ਵਗੈਰਾ ਭਰਿਆ ਸੀਗਾ ਕਿ ਪੱਕੇ ਮਕਾਨ ਵਾਸਤੇ, ਕਿ ਪੱਕਾ ਮਕਾਨ ਸਾਨੂੰ ਬਣਾ ਕੇ ਦਿੱਤਾ ਹੈ?
ਉਹ ਇੱਥੇ ਆਏ ਸੀ ਇਨਕੁਆਰੀ ਕਰਨਾ, ਅਸੀਂ ਫਾਰਮ ਭਰਾ, ਤੁਹਾਡੇ ਕੋਠੇ ਆਣਗੇ, ਉਹ ਫਲਾਣਾ ਆ ਜਾਏਗਾ। ਉਵੇਂ ਭਰ ਭੁਰ ਕੇ ਲੈ ਗਏ ਨਾਂ ਨੂੰ, ਕੋਈ ਸਾਨੂੰ ਕੋਈ ਪਤਾ ਲੱਗਾ ਨਾ ਕੋਈ ਸੁੱਲ, ਕੁਛ ਵੀ ਨਹੀਂ ਆਇਆ।
ਤੇ ਜਦੋਂ ਵੋਟਾਂ ਹੁੰਦੀਆਂ, ਤੁਸੀਂ ਸਰਪੰਚ ਤਾਂ ਪਿੰਡ ਦਾ ਹੋਣਾ ਹੀ ਆ, ਤਾਂ ਸਰਪੰਚ ਨੂੰ ਨਹੀਂ ਕਦੇ ਕਿਹਾ ਕਿ ਤੂੰ ਭਾਈ ਵੋਟਾਂ ਲੈਣ ਆ ਜਾਂਦੇ ਹੋ ਤਾਂ ਸਾਨੂੰ ਸਹੂਲਤਾਂ ਵੀ ਦਵਾਓ ਜਿਹੜੀਆਂ ਸਰਕਾਰ ਵੱਲੋਂ ਆਉਂਦੀਆਂ?
ਉਹ ਸਰਪੰਚ ਕਹਿੰਦੇ ਉਹ ਕੈਂਸਲ ਹੋ ਗਏ, ਹੁਣ ਦੁਬਾਰਾ ਸਰਵੇ ਹੋਵੇਗਾ ਤੇ ਫਿਰ ਆਉਣਗੇ। ਫਿਰ ਅਸੀਂ ਚੁੱਪ ਕਰ ਜੀ, ਹੁਣ ਅਸੀਂ ਕੀ ਕਰ ਸਕਨੇ ਹਾਂ?
ਕਿੰਨਾ ਸਮਾਂ ਹੋ ਗਿਆ?
ਇਹਨੂੰ ਹੋ ਗਏ 6 ਸਾਲ।
ਅੱਛਾ, 6 ਸਾਲ ਤੋਂ ਹਜੇ ਪਿੱਛੋਂ ਸਹੂਲਤਾਂ ਹੀ ਨਹੀਂ ਆਈਆਂ?
ਨਾ, ਸਹੂਲਤ ਕੋਈ ਵੀ ਨਹੀਂ ਆਈ। ਬਸ ਇਕੱਲੀ ਪਿਲਸਣ ਤੇ ਗੁਜ਼ਾਰਾ ਕਰੀਦੀ ਜਾਂ ਮਾੜੇ ਮੋਟੇ ਕੱਪੜੇ ਸੀ ਲਈਦੇ। ਕਦੀ ਆਏ ਪੈਸੇ, ਕਦੀ ਨਾ ਆਏ, ਕਦੀ ਹਫ਼ਤਾ ਹਫ਼ਤਾ ਨਹੀਂ ਪੈਸੇ ਆਉਂਦੇ। ਐਵੇਂ ਗੁਜ਼ਾਰਾ ਕਰ ਕੁਰ ਲਈਦਾ।
ਕਦੇ ਇੱਦਾਂ ਦਾ ਦਿਨ ਵੀ ਆਇਆ ਕਿ ਕਦੇ ਭੁੱਖਾ ਵੀ ਸੌਣਾ ਪਿਆ ਹੋਵੇ?
ਉਹ ਭੁੱਖਾ ਅਸਾਂ ਮਹਿਸੂਸ ਨਹੀਂ ਕਰਦੇ ਹੁਣ ਬਈ।
ਤੇ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਆ। ਬਾਈ ਭਾਵੁਕ ਹੋ ਗਿਆ, ਅੱਖਾਂ ਵਿੱਚ ਹੰਝੂ ਜਿਹੜੇ ਆ ਉਹ ਨਿਕਲ ਆਏ ਆ। ਤਾਂ ਕੁਝ ਬਿਆਨ ਨਹੀਂ ਕਰ ਸਕਦੇ ਕਿ ਕਿਹੜੇ ਹਾਲਾਤਾਂ ਵਿੱਚੋਂ ਇਹ ਪਰਿਵਾਰ ਜਿਹੜਾ ਉਹ ਗੁਜ਼ਰ ਰਿਹਾ। ਪਤੀ ਵੀ ਲੱਤਾਂ ਤੋਂ ਹੀਣਾ ਤੇ ਪਤਨੀ ਵੀ ਲੱਤਾਂ ਤੋਂ ਹੀਣੀ ਆ। ਪਤਨੀ ਦੀ ਗੱਲ ਕਰੀਏ ਤਾਂ 100% ਲੱਤਾਂ ਤੋਂ ਹੀਣੀ ਆ, ਤਾਂ ਰੁੜ ਰੁੜ ਕੇ ਘਰ ਦਾ ਕੰਮ ਜਿਹੜਾ ਉਹ ਕਰਦੀ ਆ, ਤਾਂ ਬਾਹਰ ਆਉਣ ਜਾਣ ਦੀ ਗੱਲ ਤਾਂ ਬਹੁਤ ਦੂਰ ਆ। ਤਾਂ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਨੂੰ?
ਸਾਨੂੰ ਕੋਈ ਸਹੂਲਤ ਮਿਲਿਆ ਜਾਣ, ਜੋ ਮਤਲਬ ਸਰਕਾਰ ਦੇਣਾ ਚਾਹੁੰਦੀ। ਐਸਸੀ ਕੋਟੇ ਸਾਡਾ ਨਾਂ ਪਾਇਆ, ਦਾਣੇ ਵੀ ਐਸਸੀ ਕੋਟੇ, ਮਤਲਬ ਥੋੜ੍ਹੇ ਬਹੁਤੇ ਦਾਣਾ ਗੁਜ਼ਾਰਾ ਨਹੀਂ ਚੱਲਦਾ। 10-15 ਕਿਲੋ ਮਿਲਦੇ, ਉਹਦੇ ਨਾਲ ਕੀ ਬਣਦਾ ਹੈ? ਉਹੀ 6 ਮਹੀਨੇ ਬਾਅਦ ਮਿਲਦੇ ਨੇ।
ਤਾਂ ਬਿਲਕੁਲ ਜਿਹੜੀ ਸਰਕਾਰੀ ਸਹੂਲਤ ਆ ਉਹ ਵੀ ਨਹੀਂ ਮਿਲ ਰਹੀ। ਇੱਕ ਤਾਂ ਲੱਤਾਂ ਤੋਂ ਹੀਣਾ ਹੈ ਪਰਿਵਾਰ, ਦੂਸਰੀ ਸਹੂਲਤ ਵੀ ਜਿਹੜੀ ਆ ਉਹ ਨਹੀਂ ਮਿਲ ਰਹੀ। ਅਗਰ ਸਰਪੰਚ ਨਾਲ ਗੱਲ ਕਰਦੇ ਆ ਤਾਂ ਸਰਪੰਚ ਵੱਲੋਂ ਸਿਰਫ ਤੇ ਸਿਰਫ ਲਾਰਾ ਜਿਹੜਾ ਉਹ ਦਿੱਤਾ ਜਾਂਦਾ ਕਿ ਪਿੱਛੋਂ ਸਹੂਲਤਾਂ ਨਹੀਂ ਆ ਰਹੀਆਂ। ਤਾਂ ਸਰਕਾਰ ਆਪਣੇ ਵੱਲੋਂ ਸਹੂਲਤਾਂ ਜਿਹੜੀਆਂ ਉਹ ਦੇ ਰਹੀ ਆ, ਪਰ ਅਗਾਂਹ ਜਿਹੜੇ ਕੜਾਮ ਚੌਧਰੀ ਬੈਠੇ ਹੁੰਦੇ ਆ, ਉਹ ਗਰੀਬਾਂ ਤੱਕ ਉਹ ਸਹੂਲਤਾਂ ਜਿਹੜੀਆਂ ਉਹ ਪਹੁੰਚਣ ਨਹੀਂ ਦੇ ਰਹੇ। ਜਿਸ ਤਰ੍ਹਾਂ ਇਸ ਪਰਿਵਾਰ ਨੂੰ ਕੋਈ ਵੀ ਸਹੂਲਤ ਜਿਹੜੀ ਆ, ਕਣਕ ਤੋਂ ਸਿਵਾਏ ਕੋਈ ਵੀ ਸਹੂਲਤ ਜਿਹੜੀ ਆ ਉਹ ਇਸ ਪਰਿਵਾਰ ਨੂੰ ਨਹੀਂ ਮਿਲ ਰਹੀ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਪਤਨੀ ਜਿਹੜੀ ਇਸ ਬਾਈ ਦੀ ਬੈਠੀ ਹੋਈ ਹੈ ਤੇ ਇਹ ਵੀ ਲੱਤਾਂ ਤੋਂ ਹੀਣੀ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਈ। ਭੈਣ ਜੀ, ਨਾਮ ਕੀ ਹੈ ਤੁਹਾਡਾ?
ਵਿੰਦਰ ਕੌਰ।
ਭੈਣ ਜੀ, ਬਚਪਨ ਤੋਂ ਹੀ ਇੱਦਾਂ ਹੋ ਤੁਸੀਂ?
ਨਹੀਂ ਵੀਰੇ, ਬਾਅਦ ਚ ਹੋਇਆ ਸੀ। ਵੀ ਬੁਖਾਰ ਹੋਇਆ ਸੀ, ਟੀਕਾ ਲਵਾ ਤਾ ਮੰਮੀ ਮੇਰਾ। ਫਿਰ ਲੱਤ ਰੁਕ ਗਈ, ਫਿਰ ਜਿਹੜੀ ਲੱਤ ਠੀਕ ਸੀ ਉਹ ਵੀ ਟੁੱਟ ਗਈ।
ਤੇ ਭੈਣ ਜੀ, ਕਿੰਨਾ ਕੁ ਔਖਾ ਹੋ ਜਾਂਦਾ ਬੱਚਿਆਂ ਨੂੰ ਵੀ ਸਾਂਭਣਾ, ਘਰ ਦਾ ਹੀ ਬਹੁਤ ਕੰਮ ਹੁੰਦਾ ਜਿਹੜਾ ਕਰਨ ਵਾਲਾ ਹੁੰਦਾ, ਤਾਂ ਫਿਰ ਕਿੱਦਾਂ ਕਰਦੇ ਹੋ ਤੁਸੀਂ?
ਫੱਟੀਆਂ ਦੇ ਸਹਾਰੇ ਤੇ ਕੰਮ ਕਰ ਲਈਦਾ ਜਿੰਨਾ ਹੋ ਜਾਵੇ। ਕਦੀ ਬੋਖਰ ਲਾ ਲਈ ਫੱਟੀਆਂ ਤੇ, ਕਦੀ ਪਾਣੀ ਲੈਣ ਦਾ ਸਾਈਕਲ ਹੀ ਜਿਹੜੀ ਮਿਲੀ ਆ, ਤੇ ਕਦੀ ਕੱਪੜੇ ਧੋ ਲਿਆਂਦੇ, ਕਦੀ ਬੱਚੇ ਨੂੰ ਸੰਭਾਲ ਲਿਆ, ਰੋਟੀ ਕਦੀ ਬਣਾ ਲਈ ਸਿਲੰਡਰ ਚੁੱਲ੍ਹੇ ਤੇ।
ਤੁਸੀਂ ਆਪਣੇ ਪਤੀ ਦੇ ਨਾਲ ਹੀ ਸਿਲਾਈ ਦਾ ਕੰਮ ਕਰਦੇ ਹੋ ਘਰੇ?
ਹਾਂਜੀ।
ਗੁਜ਼ਾਰਾ ਹੋ ਜਾਂਦਾ ਘਰ ਦਾ?
ਓਨਾ ਹੀ ਹੁੰਦਾ ਜਿੰਨਾ ਕੁ ਵੀ ਚੱਲ ਘਰ ਖਾ ਪੀ ਲਈਏ, ਵੀ ਓਨਾ ਨਹੀਂ ਹੁੰਦਾ ਜਿੰਨਾ ਵੀ।
ਤੁਹਾਨੂੰ ਪੈਨਸ਼ਨ ਮਿਲਦੀ ਆ?
ਹਾਂਜੀ, 1500 ਮਿਲਦੀ ਬਸ। ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ, ਦਵਾਈਆਂ ਬੜੀਆਂ ਲੈਣੀਆਂ ਪੈਂਦੀਆਂ। ਇਹ ਵੀ ਢਿੱਲਾ ਵਿੱਚ ਰਹਿੰਦਾ ਰਿਹਾ, ਮੈਂ ਵੀ ਰਿੜ੍ਹਨੇ ਆ ਨਾ ਤੇ ਲੱਤਾਂ ਬੜੀਆਂ ਪੀੜ ਕਰਦੇ ਨੇ, ਹੱਥ ਗੋਡੇ ਵੀ, ਰਿੜ੍ਹਿਆ ਵੀ ਨਹੀਂ ਹੁਣ ਜਾਂਦਾ ਇੰਨਾ। ਵੀ ਸਾਰਾ ਕੱਚਾ ਥਾਂ ਹੈ, ਕਦੀ ਇੱਧਰੋਂ ਮਿੱਟੀ ਲੱਗ ਜਾਂਦੀ, ਕਦੀ ਇੱਧਰੋਂ ਲੱਗ ਜਾਂਦੀ ਰੇੜ ਕੇ।
ਤੇ ਕਿੰਨਾ ਕੁ ਔਖਾ ਜਿਹੜਾ ਹੋਇਆ ਪਿਆ ਘਰ ਦਾ ਜਿਹੜਾ ਗੁਜ਼ਾਰਾ ਜਿਹੜਾ ਉਹ ਚਲਾਉਣਾ ਮੁਸ਼ਕਲ ਹੋਇਆ ਪਿਆ?
ਗੁਜ਼ਾਰਾ ਐਵੇਂ ਹੀ, ਮਾੜੇ ਮੋਟੇ ਕੱਪੜੇ ਸੀਂਦਾ ਤਾਂ ਉਹਦਾ ਗੁਜ਼ਾਰਾ ਕਰ ਲਈਦਾ, ਸੌਦਾ ਲੈ ਆਉਂਦਾ ਕਦੀ, ਕਦੀ ਖੰਡ, ਕਦੀ ਦੁੱਧ ਵੀ ਮੁੱਲ ਦਾ ਲਈਦਾ, ਉਹ ਵੀ ਮਹੀਨੇ ਦੇ ਦੇਈਦੇ ਪੈਸੇ, 750 ਬਣਦਾ। ਵੀ ਕੱਪੜੇ ਲੀੜਾ ਤਾਂ ਘੱਟ ਹੀ ਲੈਂਦੇ ਹਾਂ ਅਸੀਂ। ਵੀ ਆਖੀਦਾ ਚੱਲ ਗੁੜੀਆ ਹੈਗੀ ਨਿੱਕੀ ਜਿਹੀ, ਦੁੱਧ ਲੈ ਕੇ ਦੇਈਦਾ।
ਤੁਸੀਂ ਸੁਣ ਸਕਦੇ ਹੋ ਇਸ ਪਰਿਵਾਰ ਦੀ ਜ਼ੁਬਾਨੀ, ਕਿਹੜੇ ਹਾਲਾਤਾਂ ਵਿੱਚੋਂ ਪਰਿਵਾਰ ਜਿਹੜਾ ਉਹ ਗੁਜ਼ਰਿਆ। ਹਾਲੇ ਤੱਕ ਨਾ ਤਾਂ ਕਿਸੇ ਸਰਕਾਰ ਨੇ ਇਸ ਪਰਿਵਾਰ ਦੀ ਬਾਂਹ ਫੜੀ ਆ ਤੇ ਨਾ ਹੀ ਕਿਸੇ ਸਮਾਜ ਸੇਵੀ ਨੇ। ਅਸੀਂ ਸਮਾਜ ਸੇਵੀ ਵੀਰਾਂ ਨੂੰ ਤੇ NRI ਵੀਰਾਂ ਨੂੰ ਵੀ ਅਪੀਲ ਕਰਾਂਗੇ ਕਿ ਇਸ ਪਰਿਵਾਰ ਦੀ ਬਾਂਹ ਜਿਹੜੀ ਆ ਜ਼ਰੂਰ ਫੜੀ ਜਾਵੇ, ਕਿਉਂਕਿ ਤਸਵੀਰਾਂ ਤੁਸੀਂ ਖੁਦ ਦੇਖ ਚੁੱਕੇ ਹੋ ਕਿ ਕਿਹੜੇ ਹਾਲਾਤਾਂ ਵਿੱਚ ਇਹ ਪਰਿਵਾਰ ਜਿਹੜਾ ਰਹਿ ਰਿਹਾ। ਕੱਚਾ ਮਕਾਨ ਆ ਜੋ ਕਿਸੇ ਟਾਈਮ ਵੀ ਡਿੱਗ ਸਕਦਾ। ਤਾਂ ਅਸੀਂ ਸੰਪਰਕ ਨੰਬਰ ਵੀ ਤੁਹਾਨੂੰ ਦੱਸ ਦਿੰਦੇ ਇਸ ਪਰਿਵਾਰ ਦਾ ਕਿ ਤੁਸੀਂ ਇਹਨਾਂ ਨਾਲ ਸਿੱਧਾ ਹੀ ਸੰਪਰਕ ਜਿਹੜਾ ਉਹ ਕਰ ਸਕਦੇ ਹੋ। ਗੱਲਬਾਤ ਕਰ ਲੈਂਦੇ ਹਾਂ ਬਾਈ ਨਾਲ। ਬਾਈ ਜੀ, ਨੰਬਰ ਕੀ ਹੈ ਤੁਹਾਡਾ?
97815 ਜੀ। 83696।
ਇੱਕ ਵਾਰੀ ਨੰਬਰ ਫਿਰ ਰਿਪੀਟ ਕਰ ਦਿਓ।
97815 83696।
ਅਗਰ ਕੋਈ ਸਮਾਜ ਸੇਵੀ ਵੀਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਾਂ ਜਿਹੜੇ ਵੀਰ ਬਾਹਰ ਬੈਠੇ ਆ NRI, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਪੀਲ ਤਾਂ ਇਹੋ ਹੀ, ਅੱਗੇ ਵੀ ਪਹਿਲੇ ਵੀ ਕੀਤੀ ਸੀ, ਕੋਈ ਸਾਡੀ ਸੁਣਾਈ ਨਹੀਂ ਹੋਈ। ਹੁਣ ਇਹ ਅਪੀਲ ਕਰਨਾ, ਸਾਨੂੰ ਕੋਈ ਸਾਡਾ ਮੀਟਰ ਲੱਗਾ ਜਾਵੇ। ਸਾਨੂੰ ਐਵੇਂ ਮਿੰਨਤ ਕਰਨੀ ਪੈਂਦੀ ਲੋਕਾਂ ਘਰੋਂ, ਲਾਈਟ ਲਾਈ ਹੋਈ ਹੈ। ਤੇ ਏਸੀ ਕੋਟੇ ਸਾਨੂੰ ਮੀਟਰ ਦਿੱਤਾ ਜਾਵੇ। ਏਸੀ ਕੋਟੇ ਸਾਨੂੰ ਜਦੋਂ ਡੀਪੂ ਦਾਣੇ ਮਿਲਦੇ ਨੇ, ਉਹ ਮਿਲੇ ਜਾਵਣ। ਏਸੀ ਕੋਟੇ ਸਾਡੀ ਪਿਲਸਣ ਲੱਗੀ ਜਾਵੇ, ਪਿਲਸਣ ਵਧਾਈ ਜਾਵੇ। ਇੰਨੇ ਨਾਲ ਗੁਜ਼ਾਰਾ ਨਹੀਂ ਹੁੰਦਾ। ਹੁਣ ਅੱਗਾ ਮੇਰੀ ਅੱਗੇ ਅੱਖ ਵੀ ਨਹੀਂ ਕੰਮ ਕਰਦੀ, ਦੋਨਾਂ ਅੱਖਾਂ 'ਚ ਲੈਂਸ ਪਾਇਆ ਹੈ। ਅੱਛਾ। ਕੀ ਪਤਾ ਕਦੋਂ ਹੀ ਨਿਗਾਹ ਬਹਿ ਸਕਦੀ ਹੈ ਤੇ ਕੰਮ ਇਹ ਰੁਕ ਸਕਦਾ, ਸਿਲਾਈ ਵਾਲਾ ਕੰਮ ਰੁਕ ਸਕਦਾ ਹੈ। ਤੇ ਫਿਰ ਅਸੀਂ ਕਿੱਥੇ ਜਾਵਾਂਗੇ?
ਤਾਂ ਤੁਸੀਂ ਸੁਣ ਸਕਦੇ ਹੋ ਕਿ ਬਾਈ ਕਹਿੰਦਾ ਕਿ ਮੈਂ ਅੱਖਾਂ ਵਿੱਚ ਲੈਂਜ ਜਿਹੜੇ ਆ ਉਹ ਪਵਾਏ ਹੋਏ ਆ, ਤਾਂ ਕਿਸੇ ਟਾਈਮ ਨਿਗਾਹ ਵੀ ਜਿਹੜੀ ਆ ਜਾ ਸਕਦੀ ਆ, ਤੇ ਜੇ ਨਿਗਾਹ ਜਾਂਦੀ ਆ ਤੇ ਇਹ ਪਰਿਵਾਰ ਜਿਹੜਾ ਉਹ ਪਾਣੀ ਦੇ ਛੰਨੇ ਤੇ ਆ ਜਾਵੇਗਾ। ਘਰ ਵਿੱਚ ਰੋਟੀ ਵੀ ਜਿਹੜੀ ਆ ਉਹ ਨਹੀਂ ਪੱਕਣੀ, ਕਿਉਂਕਿ ਹੁਣ ਥੋੜ੍ਹੀ ਬਹੁਤੀ ਮਸ਼ੀਨ ਤੇ ਮਿਹਨਤ ਕਰਕੇ ਥੋੜ੍ਹੇ ਬਹੁਤੇ ਕੱਪੜੇ ਸੀ ਕੇ ਘਰ ਦਾ ਗੁਜ਼ਾਰਾ ਜਿਹੜਾ ਉਹ ਚਲਾਇਆ ਜਾ ਰਿਹਾ, ਪਰ ਉਸ ਬਾਅਦ 'ਚ ਇਹ ਗੁਜ਼ਾਰਾ ਵੀ ਜਿਹੜਾ ਉਹ ਨਹੀਂ ਚੱਲਣਾ। ਅਸੀਂ ਸਮਾਜ ਸੇਵੀ ਵੀਰਾਂ ਅਤੇ NRI ਵੀਰਾਂ ਨੂੰ ਅਪੀਲ ਕਰਾਂਗੇ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ ਦਾ summer news.